Punjab Police ਆਪਣੀ ਕਾਰਗੁਜ਼ਾਰੀ ਨੂੰ ਲੈ ਕੇ ਹਮੇਸ਼ਾ ਸੁਰਖੀਆਂ ਵਿੱਚ ਰਹਿੰਦੀ ਹੈ, ਪਰ ਜਿਹੜੀ ਤਸਵੀਰ ਹੁਣ ਸਾਹਮਣੇ ਆਈ ਹੈ ਉਸ ਵਿੱਚ ਪੰਜਾਬ ਪੁਲਿਸ ਬੇਬਸ ਨਜ਼ਰ ਆ ਰਹੀ ਹੈ।
ਆ ਫੇ ਹੁਣ ਆਉਣਾ ਦੱਸ ਦੇ ਮੈਨੂੰ।
ਵਾਕਿਆ ਫਗਵਾੜਾ ਨੇੜਲੇ ਪਿੰਡ ਸਰਹਾਲ ਮੁੰਡੀ ਪਿੰਡ ਦਾ ਹੈ, ਜਿੱਥੇ ਇੱਕ ਨਸ਼ੇੜੀ ਨੂੰ ਕਾਬੂ ਕਰਨ ਗਈ ਪੁਲਿਸ ਮੁਲਾਜ਼ਮ ਦੀ ਉਕਤ ਨਸ਼ੇੜੀ ਨੇ ਕਾਰਬਾਈਨ ਹੀ ਖੋਹ ਲਈ। ਦਰਅਸਲ ਐਤਵਾਰ ਵਾਲੇ ਦਿਨ ਸਕੂਲ ਵਿੱਚ ਛੁੱਟੀ ਸੀ ਅਤੇ ਕੁਝ ਨੌਜਵਾਨ ਸਕੂਲ ਵਿੱਚ ਨਸ਼ਾ ਕਰ ਰਹੇ ਸਨ, ਜਿਸ ਦੀ ਸੂਚਨਾ ਕਿਸੇ ਨੇ ਪੁਲਿਸ ਨੂੰ ਦੇ ਦਿੱਤੀ, ਪਰ ਜਦੋਂ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਤਾਂ ਉਕਤ ਨੌਜਵਾਨ ਸਕੂਲ ਦੀ ਕੰਧ ਤੇ ਚੜ੍ਹ ਗਿਆ। ਇਹੀ ਨਹੀਂ, ਉਸਨੇ ਪੁਲਿਸ ਮੁਲਾਜ਼ਮ ਨਾਲ ਗਾਲੀ ਗਲੋਚ ਵੀ ਕੀਤਾ।
ਮਾਰ ਦੂੰਗਾ ਤੂੰ।
ਮਾਰ ਦੇ ਯਾਰ, ਮਾਰ ਤੂੰ ਮੇਰੇ ਮਾਰ ਦੇ, ਗੋਲੀ ਮਾਰ ਦੂੰਗਾ ਮੈਂ ਤੇਰੇ ਸਿਰ ਵੀ ਪਵਾ ਦੇਣਾ ਸਭ ਕੁਝ ਬਈ, ਸਮਝ ਗਿਆ? ਮੇਰਾ ਤੇਰੇ ਨਾਲ ਕੋਈ ਲਿੰਕ ਨਹੀਂ, ਤੇਰੀ ਦੇ ਵੀ ਦਊਂਗਾ ਫੇ ਮੈਂ।
ਗੱਲ ਇੱਥੇ ਹੀ ਸੀਮਿਤ ਨਹੀਂ ਰਹੀ, ਉਸਨੇ ਪੁਲਿਸ ਵਾਲੇ ਦੀ ਗੰਨ ਵੀ ਖੋਹ ਲਈ ਅਤੇ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਕਾਫੀ ਮੁਸ਼ੱਕਤ ਤੋਂ ਬਾਅਦ ਪੁਲਿਸ ਨੇ ਉਕਤ ਨੌਜਵਾਨ ਨੂੰ ਕਾਬੂ ਕਰ ਲਿਆ, ਪਰ ਇਸ ਘਟਨਾ ਤੋਂ ਬਾਅਦ ਪੁਲਿਸ ਦੀ ਕਾਫੀ ਫਜ਼ੀਹਤ ਹੋ ਰਹੀ ਹੈ ਅਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਚਰਚਾ ਵਿੱਚ ਹੈ।
ਖਰੇ ਅਮਨੇ ਨੂੰ ਕੀ ਕਰਦਾ ਆ? ਗੋਲੀ ਦੇ ਮਾਰ ਦੂੰਗਾ ਤੂੰ।
ਮਾਰ ਦੇ ਯਾਰ, ਮਾਰ ਤੂੰ ਮੇਰੇ ਮਾਰ ਦੇ, ਗੋਲੀ ਮਾਰ ਦੂੰਗਾ ਮੈਂ ਤੇਰੇ ਸਿਰ ਵੀ ਪਵਾ ਦੇਣਾ ਸਭ ਕੁਝ ਬਈ, ਸਮਝ ਗਿਆ? ਮੇਰਾ ਤੇਰੇ ਨਾਲ ਕੋਈ ਲਿੰਕ ਨਹੀਂ, ਤੇਰੀ ਫੇ ਮੈਂ। ਹਾਂ, ਤੂੰ ਮਾਰ ਕੇ ਦੇਖ ਲੈ। ਆ ਫੇ ਹੁਣ ਆਉਣਾ ਦੱਸ ਦੇ ਮੈਨੂੰ।
ਲੱਤ ਫੜ ਕੇ ਭੈਣ ਚਲੇ ਗਏ।
ਆ ਜਾ ਫੇ, ਆ ਜਾ ਫੇ, ਤੈਨੂੰ ਮੈਂ ਦੱਸਾਂ। ਆ ਫੇ,
ਹੈ ਹਾਂ, ਇਹਨੇ ਜਾਣਾ ਵੀ ਜਾ ਤੇ ਲੰਬੇ ਜਿਹੇ ਹੀ ਆ।
ਫੇ ਕੋਈ ਰੌਲਾ ਤੇਰਾ? ਰੌਲਾ ਪਹਿਲਾਂ ਦੱਸ ਮੈਨੂੰ, ਰੌਲਾ ਤੇਰੇ ਨਾਲ ਕੋਈ ਦੱਸ, ਮੈਂ ਮਾਰਨਾ ਤੇਰੇ ਸਿਰ ਦੇ ਵਿੱਚ।
ਹੈ ਕੰਨ ਕੋਠੇ ਸਿੱਟੇ ਭੈਣ ਦੀ ਜਾਵੇ।
Bureau report, channel Satrang.